ਸੁਣ ਲੋ ਜੀ ਜਮਾਨੇ ਦੀ ਕਾਲੀ ਕਰਤੂਤ ਆ ਦੇਖ ਲੋ ਕਹਿੰਦੇ ਮੁੰਡਾ ਆਪਣੀ ਹੀ ਭੈਣ ਨੂੰ ਗਰਭਵਤੀ ਕਰਕੇ ਹਸਪਤਾਲ ਲੈ ਗਿਆ ਡਾਕਟਰ ਦੇ ਕੋਲ ਮਤਲਬ ਨਰਸ ਦੇ ਕੋਲ ਤੇ ਆ ਗੋ ਜਿਹੜੀ ਨਰਸ ਸੀ ਕਹਿੰਦੇ ਨਾ ਖਤਰਿਆਂ ਦੀ ਖiladi ਵੀ ਨਰਸ ਵੀ ਲੱਗੀ ਸੀ ਚੰਨ ਚੜਾਉਣ ਫੇਰ ਕੀ ਹੋਇਆ ਸੁਣ ਲੋ ਫਸ ਗਈ ਨਰਸ ਤੇ ਕੀ ਅਜੇਹਾ ਚੰਨ ਚੜਾਉਣ ਲੱਗੀ ਸੀ ਜਿਹੜਾ ਕਿ ਉਹ ਫਸ ਗਈ ਆ ਤੇ ਆ ਦੇਖੋ ਇਹ ਕਾਲਯੋਗ ਦੀਆਂ ਗੱਲਾਂ ਚੱਲ ਰਹੀਆਂ ਨੇ ਜੀ ਆ ਰਿਪੋਰਟ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਸੁਣੋ ਸਾਰੀ ਰਿਪੋਰਟ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰਿਆ ਆਉਂਦਾ ਇਹ ਨੌਜਵਾਨ ਅਤੇ ਜਨਾਨੀ ਦੇ ਕਾਰਨਾਮੇ ਸੁਣ ਕੇ ਤੁਹਾਨੂੰ ਜ਼ੋਰਦਾਰ ਝਟਕਾ ਲੱਗ ਸਕਦਾ ਹੈ ਇਸ ਖਬਰ ਨੂੰ ਸੁਣਨ ਸਮੇਂ ਕਿਸੇ ਮੇਜ ਜਾਂ ਕੁਰਸੀ ਤੇ ਬੈਠ ਜਾਓ ਇਸ ਹਰਪ੍ਰੀਤ ਸਿੰਘ ਨਾਂ ਦੇ ਮੁੰਡੇ ਨੇ ਆਪਣੇ ਸਕੇ ਮਾਮੇ ਦੀ ਕੁੜੀ ਨੂੰ ਜਾਨੀ ਕਿ ਆਪਣੀ ਭੈਣ ਨੂੰ ਵੀ ਨਹੀਂ ਬਖਸ਼ਿਆ ਇਸ ਦਰਿੰਦੇ ਨੇ ਆਪਣੀ ਹੀ ਭੈਣ ਦੇ ਨਾਲ ਦੁਸ਼ਕਰਮ ਕਰ ਦਿੱਤਾ ਤੇ ਜਦੋਂ ਉਹ 15 ਸਾਲਾਂ ਦੀ ਕੁੜੀ ਗਰਭਵਤੀ ਹੋ ਗਈ ਤੇ ਫਿਰ ਉਸ ਨੂੰ ਆ ਜਨਾਨੀ ਊਸ਼ਾ ਨਾਂ ਦੀ ਨਰਸ ਕੋਲ ਲੈ ਕੇ ਅੱਗੇ ਨਰਸ ਊਸ਼ਾ ਨੇ ਜੋ ਚੰਦ ਚਾੜਿਆ ਉਹ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੂ ਲਾਲ ਨੂੰ ਜਾਵੋਗੇ ਮਾਮਲਾ ਜ਼ਿਲ੍ਹਾ ਜਲੰਧਰ ਦੇ ਹਲਕਾ ਨੂੰ ਦਰਦਾ ਹੈ ਜਿਹੜਾ ਇੱਕ ਰੇਪ ਕੇਸ ਹੋਇਆ ਹੈ ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ ਉਹਦੇ ਬਾਰੇ ਸਰ ਨੂੰ ਪਸ਼ਾਪੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਪੰਜਾਬ ਦੇ ਵਿੱਚ ਜਿਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ 16 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ ਉਹਦੇ ਸਬੰਧ ਚਾਹੀ ਤੁਰੰਤ ਐਫ ਆਈ ਆਰ ਦਰਜ ਕਰਕੇ ਇਹ 370 315 316 6 ਪੌਸਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਅਸੀਂ ਇਨਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਸਰ ਕੀ ਮਾਮਲਾ ਕੀ ਸੀ ਇਹ ਇਹਨਾਂ ਦਾ ਆਪਸ ਦੇ ਵਿੱਚ ਪੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ ਜੀਵੀਸੀ ਸਿੱਖਣ ਦੇ ਆਇਆ ਸੀਗਾ ਉਹ ਇਹ ਚ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਾਜਾਇਜ਼ ਰਿਲੇਸ਼ਨ ਬਣਦੇ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ ਜਦੋਂ ਇੰਟੀਮੇਸ਼ਨ ਲਈਆ ਮਾਰੇ ਤੇ ਮਾਰੇ ਹਾਲਾਤ ਤੇ ਸਰ ਕਿੰਨੇ ਦੋਸ਼ੀ ਆ ਦੇ ਵਿੱਚ ਆਪਣੇ ਦੇ ਵਿੱਚ ਹਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ ਇੱਕ ਜਿਹੜਾ ਮੇਨ ਦੋਸ਼ੀ ਆ ਹਰਪੀ ਸਿੰਘ ਇੱਕ ਨਾਲ ਹੁਸ਼ਾ ਰਣੀ ਆ ਜਿਹਨਾਂ ਨੂੰ ਇਹਦੇ ਮੁਕਦਮੇ 'ਚ ਗ੍ਰਿਫਤਾਰੀ ਪਾਈ ਗਈ ਤੇ ਸਾਰੇ આરોપી ਕਿੱਥੇ ਦੇ ਰਹਿਣ ਵਾਲੇ ਆ ਇੱਕ ਰੋਪੀ ਸੰਗੋਵਾਲ ਦਾ ਪੀਐਸ ਮਿਲਦਾ ਇੱਕ ਆਪਣੇ ਇੱਥੇ ਨਪੁੱਤਰ ਜੀ ਦੇ ਹੁਸ਼ਾਰਾ ਇਹ ਸਰ 우ਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਿਆ ਜੀ ਜਿਹੜੀ 우ਸ਼ਾ ਰਾਣੀ ਹੈ ਇਹਦੇ ਕੋਲ ਅਬੋਰਸ਼ਨ ਕਰਾਉਣਾ ਹੈ ਸੀ ਜਾਂ ਡਿਲੀਵਰੀ ਕਰਾਉਣਾ ਹੈ ਸੀ ਇਹ ਹੁਣ ਤਫ਼ਤੀਸ਼ ਦੇ ਵਿੱਚ ਇਹਦੇ ਕੋਲ ਹੁਣ ਇਹ ਵੀ ਪੁੱਛ ਕੇ ਕਰਾਂਗੇ ਵੀ ਕੀ ਇਹ ਇਹ ਕੰਮ ਕਰਦੀ ਆ ਪਹਿਲਾਂ ਤੋਂ ਵੀ ਜੀ ਤੇ ਜਾਂ ਇਹਦੇ ਕੋ ਕੋਈ ਲਾਇਸੈਂਸ ਆ ਜਾਂ ਕੁਝ ਵੀ ਹੈ ਜੇ ਕਲੀਨਿਕ ਚਲਾ ਰਹੀ ਹੈ ਤੇ ਸਰ ਇਹ ਅਰੈਸਟ ਕਿੰਨੀਆਂ ਪੈ ਚੁੱਕੀਆਂ ਅਰੈਸਟ ਦੇ ਵਿੱਚ ਦੋ ਪਾਤੀਆਂ ਜੀ ਇੱਕ ਮੇਨ ਹਰਪੀ ਸਿੰਘ ਤੇ 우ਸ਼ਾ ਰਾਣੀ ਜੀ ਦੋਨੇ ਦੋਨੇ ਗ੍ਰਿਫਤਾਰ ਹੋ ਗਏ ਵੀਡੀਓ ਪੂਰਾ ਦੇਖ ਕੇ ਤੇ ਹੁਣ ਕੀ ਕਾਰਵਾਈ ਕੀਤੀ ਜਾਏ ਹੁਣ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਆ ਜੋ ਵੀ ਇਹਦੇ ਵਿੱਚ ਇਨਵੋਲ ਹੋਣਗੇ ਉਹਨਾਂ ਤਹਿਤ ਜਿਹੜੀ ਬੰਦੀ ਖਰੂਗਾਈ ਕਰਾਂਗੇ ਉਹਦੇ ਬਾਰੇ ਸਾਨੂੰ ਇੱਕ ਸ਼ਾਭੜਾ ਹਸਪੀਟਲ ਤੋਂ ਇਨਟੀਮੇਸ਼ਨ ਆਈ ਸੀਗੀ ਉਹਦੇ ਵਿੱਚ ਉਹਨਾਂ ਨੇ ਇਨਟੀਮੇਟ ਕੀਤਾ ਸੀਗਾ ਕੋਈ ਕਰੀਬ 16 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ ਉਹਦੇ ਸਬੰਧ ਚ ਜੀ ਤੁਰੰਤ ਐਫ ਆਈ ਆਰ ਦਰਜ ਕਰਕੇ ਤਿੰਨ 70 315 316 6 ਪੋਸਟ ਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਅਸੀਂ ਦੋਸ਼ੀ ਗ੍ਰਫਤਾਰ ਕੀਤੇ ਨੇ ਤੇ ਸਰ ਕੀ ਮਾਮਲਾ ਕੀ ਸੀ ਇਹ ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਸਹੂਆ ਮਾਮੇ ਦਾ ਰਿਸ਼ਤਾ ਸਿਗਾ ਜਿਹੜੀ ਸਿਗੀ ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ ਜੀਵੀਸੀ ਸਿੱਖਣ ਦੇ ਆਇਆ ਸੀਗਾ ਉਹ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ ਕਿੰਨਾ ਬਦਲ ਗਿਆ ਸੰਸਾਰ ਤੇ ਸਰ ਕਿੰਨੇ ਦੋਸ਼ੀ ਆ ਇਹਦੇ ਚ ਇਨ੍ਹਾਂ ਵਿੱਚ ਹਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ ਇੱਕ ਜਿਹੜਾ ਮੇਨ ਦੋਸ਼ੀ ਆ ਹਰਪੀ ਸਿੰਘ ਇੱਕ ਨਾਲ ਹੁਸ਼ਾਰਾਣੀ ਆ ਜਿਹਨਾਂ ਨੂੰ ਇਹਦੇ ਮੁਕਦਮੇ 'ਚ ਗ੍ਰਿਫਤਾਰੀ ਪਈ ਤੇ ਸਰ ਇਹ આરોપી ਕਿੱਥੇ ਦੇ ਰਹਿਣ ਵਾਲੇ ਆ ਇੱਕ ਰੂਪੀ ਸੰਗੋਵਾਲ ਦਾ ਕੀ ਇਸ ਬਿਰਦਾ ਇੱਕ ਆਪਣੇ ਇੱਥੇ ਨਕੂਤਰ ਦੇ ਹੁਸ਼ਾਰਾਣੀ ਇਹ ਸਾਡੇ ਹੁਸ਼ਾਰਾਣੀ ਦੇ ਕੋਲ ਇਹ ਪਤਾ ਲੱਗਿਆ ਜੀ ਜਿਹੜੀ ਹੁਸ਼ਾਰਾਣੀ ਹੈ ਇਹਦੇ ਕੋਲ ਅਬੋਰਸ਼ਨ ਕਰਾਉਣਾ ਹੈ ਸੀ ਜਾਂ ਡਿਲੀਵਰੀ ਕਰਾਉਣੀ ਹੈ ਸੀ ਇਹ ਹੁਣ ਤਤਕੀਸ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਇਹ ਕੰਮ ਕਰਦੀ ਹੈ ਪਹਿਲਾਂ ਤੋਂ ਵੀ ਜੀ ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਹੈ ਜੇ ਕਲੀਨਿਕ ਚਲਾ ਰਹੀ ਹੈ ਤੇ ਸਰ ਇਹ ਚ ਅਰੇਸਟ ਕਿੰਨੀਆਂ ਪੈ ਚੁੱਕੀਆਂ ਅਰੇਸਟ ਦੇ ਵਿੱਚ ਦੋ ਪਾਤੀਆਂ ਜੀ ਇੱਕ ਮੇਨ ਹਰਪੀ ਸਿੰਘ ਤੇ ਹੁਸ਼ਾਰਾਣੀ ਜੀ ਦੋਨੇ ਦੋਨੇ ਗ੍ਰਿਫਤਾਰ ਹੋ ਗਏ ਦੋਨੇ ਗ੍ਰਿਫਤਾਰ ਹੋ ਗਏ ਤੇ ਹੁਣ ਕੀ ਕਾਰਵਾਈ ਕੀਤੀ ਜਾਵੇਗੀ ਹੁਣ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਆ ਜੋ ਵੀ ਇਹਦੇ ਵਿੱਚ ਇਨਵੋਲ ਹੋਣਗੇ ਉਹਨਾਂ ਤਹਿਤ ਜਿਹੜੀ ਬੰਦੀ ਕਾਨੂੰਨ ਬਾਈ ਕਰਾਂਗੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਕੀਕੀ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ